ਅਸੀਂ ਤੇ ਵੋਟਾਂ ਦਾ ਵੇਖੋ ਜੀ, ਲੋਕ ਸਭਾ ਚੋਣਾਂ ਦੇ ਵਿੱਚ ਵੋਟਾਂ ਦਾ ਇਹ ਗਿਆਰਾਂ ਪਿੰਡ ਆ, ਇਹ Boycott ਕਰਾਂਗੇ, ਕਿਸੇ ਨੂੰ ਵੋਟ ਨਹੀਂ ਪਾਵਾਂਗੇ, ਜਾਂ ਆਪਣੇ ਵਾਅਦੇ ਕੀਤੇ ਪੂਰੇ ਕਰੋ।
ਅਸੀਂ ਹੁਣ ਸਹੁੰ ਖਾ ਲੈਣੀ ਜਾ ਕੇ, ਹੁਣੇ ਅਸੀਂ ਗੁਰਦੁਆਰੇ ਹੀ ਜਾਣਾ ਸਾਰਿਆਂ ਨੇ ਵੀ Boycott ਕਰੋ, ਇਹਨਾਂ ਦਾ Boycott ਕੀਤਾ ਜਾਊਗਾ। ਹੁਣ ਨਹੀਂ ਤੇ ਅਗਲੀ ਵਾਰੀ ਤਾਂ ਸਾਡੀ ਸੁਣਵਾਈ ਹੋਊਗੀ ਨਾ।
ਇਹ ਤਸਵੀਰਾਂ ਨੇ ਭਾਰਤ ਪਾਕਿਸਤਾਨ ਸਰਹੱਦ ਨਾਲ ਵਗਦੇ Raavi ਦਰਿਆ ਦੇ ਕੰਢੇ ਵਸੇ ਪਿੰਡ ਕੋਟ ਰਜਾਦਾ ਦੇ ਪੱਤਣ ਤੇ ਇਕੱਠੇ ਹੋਏ ਗਿਆਰਾਂ ਪਿੰਡਾਂ ਦੀਆਂ ਪੰਚਾਇਤ ਦੇ ਨੁਮਾਇੰਦਿਆਂ ਅਤੇ ਕਿਸਾਨਾਂ ਦੀਆਂ। ਇੱਥੋਂ Raavi ਦਾ ਪਾਣੀ ਇਹਨਾਂ ਕਿਸਾਨਾਂ ਦਾ ਵੈਰੀ ਬਣਿਆ ਹੋਇਆ ਹੈ। ਹਾਲਾਤ ਇੰਨੇ ਮਾੜੇ ਨੇ ਕਿ ਕੋਈ ਇਹਨਾਂ ਕਿਸਾਨਾਂ ਦੀ ਸਾਰ ਨਹੀਂ ਲੈ ਰਿਹਾ। ਲੋਕ ਸਭਾ ਚੋਣਾਂ ਦੇ ਮਾਹੌਲ ਵਿੱਚ ਵੀ ਕੋਈ ਇਹਨਾਂ ਦੀ ਬਾਂਹ ਫੜਨ ਲਈ ਨਹੀਂ ਆਇਆ ਅਤੇ ਅੱਕ ਕੇ ਇਹਨਾਂ ਗਿਆਰਾਂ ਪਿੰਡਾਂ ਦੇ ਲੋਕਾਂ ਅਤੇ ਕਿਸਾਨਾਂ ਨੇ ਉੱਨੀ ਮਈ ਨੂੰ ਹੋਣ ਵਾਲੀਆਂ ਚੋਣਾਂ ਦਾ Boycott ਕਰਨ ਦਾ ਫੈਸਲਾ ਕੀਤਾ ਹੈ। Raavi ਕੰਢੇ ਵਸਦੇ ਇਹਨਾਂ ਗਿਆਰਾਂ ਪਿੰਡਾਂ ਦੇ ਲੋਕਾਂ ਅਤੇ ਕਿਸਾਨਾਂ ਨੂੰ ਕਿਹਨਾਂ ਮੁਸ਼ਕਿਲ ਹਾਲਾਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਆਓ ਤੁਹਾਨੂੰ ਵਿਖਾਉਂਦੇ ਹਾਂ Ajnala ਤੋਂ ਗੁਰਪ੍ਰੀਤ ਸਿੰਘ ਢਿੱਲੋਂ ਦੀ ਇਸ ਰਿਪੋਰਟ ਦੇ ਰਾਹੀਂ।
ਅੱਜ ਅਸੀਂ ਪੁੱਜੇ ਹਾਂ ਭਾਰਤ ਪਾਕਿਸਤਾਨ ਸਰਹੱਦ ਨਾਲ ਲੱਗ ਵਗਦੇ Raavi ਦਰਿਆ ਦੇ ਕੋਟ ਰਜਾਦਾ ਪੱਤਣ ਤੇ, ਜਿੱਥੇ ਕਿ ਸਾਡੇ ਨਾਲ ਕੁਝ ਕਿਸਾਨ ਮੌਜੂਦ ਹਨ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ ਕਿ ਖੇਤੀ ਉਹਨਾਂ ਨੂੰ ਦਰਿਆ ਤੋਂ ਪਾਰ ਖੇਤੀ ਕਰਦੇ ਸਮੇਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਹਾਂਜੀ ਭਾਈ, ਤੁਹਾਡਾ ਕੀ ਨਾਂ ਤੇ ਤੁਹਾਨੂੰ ਦੱਸੋ ਕੀ ਕੀ ਮੁਸ਼ਕਲਾਂ ਆਉਂਦੀਆਂ ਦਰਿਆ ਤੋਂ ਪਾਰ ਤੁਹਾਨੂੰ ਇੱਥੇ?
ਮੇਰਾ ਨਾਂ ਚਰਨਜੀਤ ਸਿੰਘ ਹੈ ਜੀ। ਮੁਸ਼ਕਲਾਂ ਹੀ ਮੁਸ਼ਕਲਾਂ ਹੈਗੀਆਂ ਵਾ, ਇੱਥੇ ਸੁਵਿਧਾ ਤਾਂ ਕੋਈ ਹੈਗੀ ਨਹੀਂ ਆ। ਮੁਸ਼ਕਲਾਂ ਦਰਿਆ ਲਾਗੇ ਸਾਹਮਣੇ ਦੇਖਣ ਡਿਆ, ਦਰਿਆ Raavi ਕੰਢੇ ਖੜੇ ਆ। ਇੱਥੇ ਪਾਣੀ ਦੀ ਇੰਨੀ ਜ਼ਿਆਦਾ ਸਮੱਸਿਆ ਵਾ ਕਿ ਸਾਡੇ ਟਰੈਕਟਰ ਜਿਹੜੇ ਆ ਇਸ ਟਾਈਮ ਤੇ ਕਣਕ ਪੱਕੀ ਆ, ਤੇ ਪਿਛਲੇ ਸਾਲ ਜਿਹੜੇ ਪਿਛਲੇ ਸੀਜ਼ਨ 'ਚ ਝੋਨੇ ਦੇ ਸੀਜ਼ਨ 'ਚ ਅੱਠ ਦਸ ਟਰੈਕਟਰ ਡੁੱਬ ਗਏ, ਜਿਨ੍ਹਾਂ ਨੂੰ ਕੋਈ ਸਰਕਾਰ ਵੱਲੋਂ ਮੁਆਵਜ਼ਾ ਨਹੀਂ, ਕੋਈ ਗੱਲਬਾਤ ਨਹੀਂ, ਤੇ ਬਹੁਤ ਪਰੇਸ਼ਾਨੀ ਆ। ਹੁਣ ਮਿਹਰਬਾਨੀ ਕਰਕੇ ਜੇ ਪੁਲਾਂ ਦੇ ਵਾਅਦੇ ਤੇ ਕੀਤੇ ਤੇ ਅੱਜ ਤੱਕ ਸਰਕਾਰਾਂ ਨੇ ਪੂਰੇ ਨਹੀਂ ਕਰ ਸਕੀਆਂ, ਤੇ ਹੁਣ ਪਾਣੀ ਘਟਾਇਆ ਜਾਵੇ। ਨਾ ਸਾਡੇ ਕੋਲ ਇਸ ਟਾਈਮ ਤੇ ਕੋਈ ਮਲਾਹ ਵਾ। Ajnala ਤਹਿਸੀਲ ਦੇ ਵਿੱਚ ਦੋ ਮਲਾਹ ਆਏ ਵੀ ਹੈਗੇ ਆ, ਲਿਖਾਏ ਵੀ ਹੈਗੇ ਆ, ਜੇ ਸਾਡੀ ਕੋਈ ਗੱਲ ਬਣ ਜੇ ਤੇ ਸਾਨੂੰ ਮਲਾਹ ਵੀ ਦਿੱਤੇ ਜਾਣ। ਇੱਕੋ ਹੀ ਸਾਡੇ ਕੋਲ ਬੇੜਾ ਵਾ, ਬੇੜੀ ਵੀ ਅਸੀਂ ਪਿੰਡ ਵਾਲਿਆਂ ਨੇ ਕੋਈ ਪੈਸੇ ਪਾ ਕੇ ਤੇ ਆਪਣੇ ਪੱਲਿਓਂ ਬਣਵਾਈ ਆ ਬੇੜੀ। ਇੱਕ ਬੇੜੀ ਨਾਲ ਗਿਆਰਾਂ ਪਿੰਡਾਂ ਦੀ ਜ਼ਮੀਨਾਂ ਦਾ ਸਰਦਾ ਨਹੀਂ ਆ, ਛੇ ਸੱਤ ਹਜ਼ਾਰ ਕਿੱਲਾ ਜ਼ਮੀਨ ਆ, ਜਿਹਦੇ ਕਾਰਨ ਇੰਨੇ ਪਿੰਡਾਂ ਦੀ ਇੱਕ ਬੇੜੇ ਦੇ ਉੱਤੇ ਜਿੰਸ ਲੰਘ ਨਹੀਂ ਸਕਦੀ। ਤੇ ਕਰਕੇ ਬੇਨ
ਲੋਕ ਸਭਾ ਚੋਣਾਂ ਸਿਰ ਤੇ ਆ, ਜੇ ਤੁਹਾਨੂੰ ਇੱਥੇ ਪੁਲ ਨਹੀਂ ਬਣਾ ਕੇ ਦਿੰਦੀ ਜਾਂ ਕੀ ਅਗਲਾ ਤੁਹਾਡਾ ਕੀ ਸਟੈਪ ਹੋਵੇਗਾ?
ਅਸੀਂ ਤੇ ਵੋਟਾਂ ਦਾ ਵੇਖੋ ਜੀ, ਲੋਕ ਸਭਾ ਚੋਣਾਂ ਦੇ ਵਿੱਚ ਵੋਟਾਂ ਦਾ ਇਹ ਗਿਆਰਾਂ ਪਿੰਡ ਆ, ਇਹ Boycott ਕਰਾਂਗੇ, ਕਿਸੇ ਨੂੰ ਵੋਟ ਨਹੀਂ ਪਾਵਾਂਗੇ, ਜਾਂ ਆਪਣੇ ਵਾਅਦੇ ਕੀਤੇ ਪੂਰੇ ਕਰੋ ਜਿਹੜੇ ਵੀ ਪੁਲ ਬਣਨ ਵਾਸਤੇ ਕਿਹਾ ਤੁਸੀਂ।
ਹਾਂਜੀ ਭਾਈ, ਤੁਹਾਡਾ ਕੀ ਨਾਂ ਤੇ ਕੀ ਕਹਿਣਾ ਚਾਹੁੰਦੇ ਤੁਸੀਂ?
ਮੇਰਾ ਨਾਮ ਗੁਰਿੰਦਰ ਸਿੰਘ, ਵਾਸੀ ਪਿੰਡ ਕੋਟ ਰਜਾਦਾ। ਸਾਡਾ ਇਹੋ ਹੀ ਮੰਗ ਆ ਕਿ ਸਾਨੂੰ ਹਾਲ ਦੀ ਘੜੀ ਤੇ ਪੁਲ ਨਹੀਂ ਏਡੀ ਛੇਤੀ ਦੇ ਸਕਦੀ ਗੌਰਮੈਂਟ, ਸਾਨੂੰ ਬੇੜਾ ਦਿੱਤਾ ਜਾਵੇ, ਨਾਲ ਇੱਕ ਨਿੱਕੀਆਂ ਦੋ ਕਿਸ਼ਤੀਆਂ ਦਿੱਤੀਆਂ ਜਾਣ, ਨਾਲ ਮਲਾਹ ਦਿੱਤੇ ਜਾਣ, ਜਿਹੜੀ ਸਾਡੀ ਫਸਲ ਇੱਦਾਂ ਕਰਾਸ ਹੋਏ। ਇੱਕ ਪਾਣੀ ਦਾ ਲੈਵਲ ਘਟਾਇਆ ਜਾਏ, ਜਿਹੜੀ ਸਾਡੀ ਫਸਲ ਦਰਿਆ ਦੇ ਵਿੱਚ ਹੁੰਦੀ ਆਵੇ।
ਹਾਂਜੀ ਭਾਈ, ਤੁਹਾਡਾ ਕੀ ਨਾਂ ਤੇ ਤੁਹਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ, ਸਰਕਾਰ ਕੋਲੋਂ ਤੁਹਾਡੀ ਕੀ ਮੰਗ ਹੈ?
ਸਾਬਕਾ ਸਰਪੰਚ ਜਗਦੀਸ਼ ਸਿੰਘ, ਪੱਤਨ ਪਿੰਡ ਕੋਟ ਰਜਾਦਾ।
ਸਾਡੀ ਮੰਗ ਤੇ ਮੇਰੇ ਵੀਰਾਂ ਭਰਾਵਾਂ, ਦੂਜੇ ਸਰਪੰਚਾਂ ਮੈਂਬਰਾਂ ਨੇ, ਦੂਸਰੇ ਗਿਆਰਾਂ ਪਿੰਡਾਂ ਦੇ ਬੰਦਿਆਂ ਨੇ ਦੱਸ ਦਿੱਤੀ ਆ। ਹੁਣ ਤੇ ਅਸੀਂ ਇਹ ਇਰਾਦਾ ਬਣਾਇਆ ਵੀ ਜਿਵੇਂ ਇਸ ਜਗ੍ਹਾ ਤੇ ਜਿਹੜੇ ਮੌਜੂਦ ਨੇ ਸਾਡੇ ਸਾਥੀ ਪਿੰਡ, ਉਹਦੇ 'ਚ ਸਾਰੀਆਂ ਪਾਰਟੀਆਂ ਦੇ ਬੰਦੇ ਆ, ਆਮ ਆਦਮੀ ਪਾਰਟੀ ਦੇ ਵੀ ਆ, ਟਕਸਾਲੀ ਅਕਾਲੀ ਦੇ ਵੀ ਬੰਦੇ ਆ, ਕਾਂਗਰਸ ਦੇ ਤੇ ਅਕਾਲੀ ਦਲ ਦੇ ਵੀ। ਅਸੀਂ ਹੁਣ ਇੱਥੇ ਸਾਰੀਆਂ ਪਾਰਟੀਆਂ ਛੱਡ ਕੇ ਅਸੀਂ ਏਕਾ ਕਰ ਲਿਆ ਵੀ ਜਿਵੇਂ ਕਿ ਕਿੱਡੀ ਬਦਕਿਸਮਤੀ ਵਾਲੀ ਗੱਲ ਆ, ਪਿਛਲੀਆਂ ਸਰਕਾਰਾਂ ਕਮ ਸੋ ਕਮ ਜਿਹੜਾ ਬੇੜੀ ਤੇ ਮਲਾਹ ਹੁੰਦਾ ਹੁਣ ਤਨਖਾਹ ਤਾਂ ਦਿੰਦੀਆਂ ਸੀ, ਦੋ ਮਲਾਹ ਹੁੰਦੇ ਸੀ, ਹੁਣ ਨਾ ਦੋ ਮਲਾਹ ਹੀ ਆ, ਨਾ ਕੋਈ ਬੇੜੀ ਚੰਗੀ ਹਾਲ ਦੀ, ਉਹ ਵੀ ਸਿਵਲ ਨੇ ਆਪ ਬਣਾਈ ਆਪਣੇ ਪੈਸਿਆਂ ਤੇ। ਕਿੱਡੀ ਸਰਕਾਰ ਵਾਸਤੇ ਮਾੜੀ ਗੱਲ ਆ ਵੀ ਜਿਹੜੀ ਸਰਕਾਰ ਨੇ ਤਨਖਾਹ ਮਲਾਹਾਂ ਨੂੰ ਦੇਣੀ ਆ, ਅਸੀਂ ਪਿੰਡਾਂ ਵਾਲੇ ਇਕੱਠੇ ਕਰਕੇ ਤਨਖਾਹ ਦੇ ਰਹੇ। ਇਹ ਸ਼ਰਮਨਾਕ ਗੱਲ ਆ ਸਰਕਾਰ ਵਾਸਤੇ। ਸਾਡੀਆਂ ਮੁਸ਼ਕਲਾਂ ਇੰਨੀਆਂ ਜ਼ਿਆਦਾ ਨੇ, ਸਾਡੀ ਫਸਲ ਪੱਕੀ ਖੜੀ ਆ, ਟਰਾਲੀਆਂ ਪਾਰ ਦਾਣਿਆਂ ਨਾਲ ਭਰੀਆਂ ਖੜੀਆਂ, ਸਾਡੀਆਂ ਅੱਗੇ ਤੋਂ ਟਰਾਲੀਆਂ ਇੱਧਰੋਂ ਜਾ ਨਹੀਂ ਰਹੀਆਂ ਵੀ ਅਗਲੀਆਂ ਟਰਾਲੀਆਂ ਭਰਾਈਆਂ ਜਾਣ। ਪਾਣੀ ਦਾ ਲੈਵਲ ਇੰਨਾ ਵਧਿਆ ਵੀ ਟਰਾਲੀਆਂ ਵਿੱਚੋਂ ਦੀ ਲੰਘ ਨਹੀਂ ਸਕਦੀਆਂ ਹੈ ਨਾ ਬੇੜਾ ਤੇ ਉਹਦੀ ਮਾੜੀ ਹਾਲਤ ਦਾ ਵਾ। ਠੀਕ ਹੈ ਜੀ।
ਇਹ ਬੇੜਾ ਕਿਹਦੇ ਵੱਲੋਂ ਦਿੱਤਾ ਗਿਆ ਸੀ? ਪਹਿਲਾਂ ਤੁਸੀਂ ਆਮ ਮੰਗ ਕਰਦੇ ਸੀ।
ਇਹ ਬੇੜਾ ਇਹ ਬੇੜਾ ਮੌਜੂਦਾ ਸਰਕਾਰ ਔਜਲਾ ਸਾਹਿਬ ਦੀ ਮਿਹਰਬਾਨੀ ਆ, ਉਹਨਾਂ ਨੂੰ ਸਾਡੇ ਇਹਨਾਂ ਬੰਦਿਆਂ ਨੇ ਇੱਕੇ ਵਾਰੀ ਕਿਹਾ ਤੇ ਉਹਨਾਂ ਠੀਕ ਪੰਜਵੇਂ ਦਿਨ ਬੇੜਾ ਘਲਾਤਾ। ਅਸੀਂ ਉਹਨਾਂ ਦਾ ਧੰਨਵਾਦ ਕਰਦੇ, ਇੱਕ ਚੰਗੇ ਮੰਤਰੀ ਨੇ ਔਜਲਾ ਸਾਹਿਬ। ਉਸ ਤੋਂ ਪਹਿਲਾਂ ਡਾਕਟਰ ਰਤਨ ਸਿੰਘ ਰਹੇ, ਉਹ ਸਾਡੀਆਂ ਦੁੱਖ ਤਕਲੀਫਾਂ ਵੀ ਸੁਣਦੇ ਰਹੇ, ਉਹ ਵੀ ਹੱਲ ਕਰਦੇ ਰਹੇ, ਲੇਕਿਨ ਹੁਣ ਸਾਡੀ ਕੋਈ ਹੱਲ ਸੁਣਨ ਨੂੰ ਤਿਆਰ ਨਹੀਂ। ਹੁਣ ਅਸੀਂ ਇਹਨਾਂ ਦਾ Boycott ਕਰਨਾ ਵਾ ਇਲੈਕਸ਼ਨ ਤੇ। ਅਸੀਂ ਸਲਾਹ ਕਰ ਲਈ ਆ ਵੀ ਸਾਡਾ ਜੇ ਮੁਸ਼ਕਲ ਹੱਲ ਕਰੂਗਾ, ਡਰਮਾਂ ਵਾਲਾ ਪੁਲ ਜਾਂ ਕੋਈ ਪੁਲ ਸਾਨੂੰ ਦਊਗਾ, ਉਹਨੂੰ ਅਸੀਂ ਵੋਟਾਂ ਪਾਵਾਂਗੇ। ਅਸੀਂ ਹੁਣ ਸਹੁੰ ਖਾ ਲੈਣੀ ਜਾ ਕੇ, ਹੁਣੇ ਅਸੀਂ ਗੁਰਦੁਆਰੇ ਹੀ ਜਾਣਾ ਸਾਰਿਆਂ ਨੇ ਵੀ Boycott ਕਰੋ, ਇਹਨਾਂ ਦਾ Boycott ਕੀਤਾ ਜਾਊਗਾ, ਹੁਣ ਨਹੀਂ ਤੇ ਅਗਲੀ ਵਾਰੀ ਤਾਂ ਸਾਡੀ ਸੁਣਵਾਈ ਹੋਊਗੀ ਨਾ।
ਸਾਡੇ Raavi ਦੇ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਆ, ਉਹਦੇ ਵਿੱਚੋਂ ਸਾਡੇ ਟਰੈਕਟਰ ਨਹੀਂ ਲੰਘ ਸਕਦੇ। ਇਸ ਕਰਕੇ ਅਸੀਂ ਇਹੋ ਮੰਗ ਕਰਨੇ ਆ ਵੀ ਪਹਿਲਾਂ ਸਭ ਤੋਂ ਪਹਿਲਾਂ ਤੇ ਪਾਣੀ ਦਾ ਪੱਧਰ ਥੋੜ੍ਹਾ ਜਿਹਾ ਘੱਟ ਕੀਤਾ ਜਾ ਸਕੇ, ਜਿਹੜਾ ਕਿ ਅਸੀਂ ਆਪਣੀ ਹਾੜੀ ਦੀ ਫਸਲ ਨੂੰ ਸਹੀ ਤਰੀਕੇ ਨਾਲ ਆਪਣੇ ਘਰਾਂ ਨੂੰ ਲਿਜਾ ਲੈ ਆਈਏ। ਬਾਕੀ ਇੱਕ ਮਲਾਹ ਦੀ ਇਹ ਗੱਲ ਆ, ਸਾਡਾ ਕੋਈ ਮਲਾਹ ਨਹੀਂ, ਅਸੀਂ ਆਪ ਬੇੜੀ ਬਣਾਈ ਆ ਸਾਰਿਆਂ ਰਲ ਕੇ, ਤੇ ਆਪਾਂ ਮਲਾਹ ਵੀ ਆਪ ਸਾਰਿਆਂ ਪਿੰਡਾਂ ਰਲ ਕੇ ਰੱਖਿਆ, ਇਸ ਕਰਕੇ ਸਾਨੂੰ ਮਲਾਹ ਦਿੱਤੇ ਜਾਣ।
ਹਾਂਜੀ ਭਾਈ, ਤੁਹਾਡਾ ਕੀ ਨਾਂ ਤੇ ਕੀ ਕਹਿਣਾ ਚਾਹੁੰਦੇ ਜੀ?
ਮੇਰਾ ਨਾਮ ਓਂਕਾਰ ਸਿੰਘ, ਪਿੰਡ ਕੋਟ ਰਜਾਦਾ। ਮੈਂ ਕਹਿਣਾ ਚਾਹੁੰਦਾ ਵੀ ਜੋ ਵੀ ਦਰਿਆ ਤੋਂ ਪਾਰ ਖੇਤੀ ਕਰਨ ਜਾਂਦੇ ਆ ਕਿਸਾਨ ਜਿੰਨੇ ਵੀ ਆ, ਸਾਰੇ ਖੜੇ ਨੇ। ਇਹ ਜਿਹੜੀ ਦਰਿਆ ਦਾ ਪਾਣੀ ਹੈ, ਜਿੰਨਾ ਲੈਵਲ ਇਹਦਾ ਕਾਫੀ ਉੱਚਾ ਰਹਿੰਦਾ, ਰਹਿਣ ਕਰਕੇ ਜਿਹੜੇ ਵੀ ਇਹ ਕਿਸਾਨਾਂ ਨੂੰ ਕਾਫੀ ਮੁਸ਼ਕਲਾਂ ਆਉਂਦੀਆਂ। ਜਿਹਦੇ ਪੰਜਾਬ ਸਰਕਾਰ ਨੇ ਜਿਹੜੀ ਸੁਵਿਧਾ ਦਿੰਦੀ ਸੀ ਮਲਾਹ ਦੀ, ਬੇੜੀ ਦੀ, ਕੋਈ ਸੁਵਿਧਾ ਨਹੀਂ, ਸਿਵਾਏ ਇੱਕ ਬੇੜਾ ਦਿੱਤਾ ਆ ਉਹਨਾਂ ਨੇ, ਮਲਾਹ ਕੋਈ ਨਹੀਂ ਹੈਗਾ। ਜਿਹੜੇ ਮਲਾਹ ਵੀ ਚੱਲ ਰਹੇ ਆ, ਇਹ ਵੀ ਪਿੰਡ ਦੇ ਆਪਣੀ ਉਗਰਾਹੀ ਕਰਕੇ, ਆਪਣੇ ਇਕੱਠੇ ਕਰਕੇ ਪੇਮੈਂਟ ਉਹ ਦੇ ਰਹੀ ਹੈ। ਇਹ ਜਿਹੜਾ ਨਾ ਤਾਂ ਕੋਈ ਮਲਾਹ ਦਿੰਦੇ। ਪਹਿਲੋਂ ਸਰਕਾਰਾਂ ਆਉਂਦੀਆਂ ਨੇ, ਇਹ ਪੁਲ ਦੇ ਲਾਰੇ ਲਾਉਂਦੀਆਂ ਨੇ, ਪੁਲ ਹਾਲੇ ਤੱਕ ਕੋਈ ਨਹੀਂ। ਐਮ ਪੀ ਆਉਂਦਾ ਉਹ ਵੀ, ਐਮ ਐਲ ਏ ਆਉਂਦਾ ਉਹ ਵੀ।
ਜਿਹੜੀ ਲੋਕ ਸਭਾ ਦੀ ਹੁਣ ਸੀਟ ਇਲੈਕਸ਼ਨ ਹੋ ਰਹੀ ਹੈ, ਜੇ ਤੇ ਵੋਟ ਵੋਟ ਦੇ ਲੈਣ ਦੇ ਹੱਕਦਾਰ ਆ ਤੇ ਜਿਹੜੇ ਵਾਅਦੇ ਕੀਤੇ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ। ਜਿਹੜੇ ਵੀ ਜਿੰਸ ਆਉਂਦੀ ਆ ਦਰਿਆ ਤੋਂ ਪਾਰ, ਜਿਹੜੀ ਆ ਦਰਿਆ ਦੇ ਵਿੱਚੋਂ ਦੀ ਕ੍ਰੋਸ ਕਰਦੇ ਆ ਟਰੈਕਟਰਾਂ ਨਾਲ, ਟਰੈਕਟਰਾਂ ਦਾ ਕਾਫੀ ਨੁਕਸਾਨ ਹੁੰਦਾ। ਜਿੰਨੇ ਵੀ ਟਰੈਕਟਰ ਨੁਕਸਾਨ ਹੁੰਦੇ ਆ, ਜਿਹੜੀ ਇੰਸ਼ੋਰੈਂਸ ਆ ਉਹ ਪਾਣੀ ਦੀ ਇੰਸ਼ੋਰੈਂਸ ਕਿਸੇ ਨੂੰ ਕੋਈ ਨਹੀਂ ਮਿਲਦੀ ਤੇ ਨਾ ਇਹ ਹੈ ਹੀ ਆ। ਇਹਦੇ ਕਰਕੇ ਇਹ ਆ ਵੀ ਜਿਹੜੇ ਆ ਕਿਸਾਨਾਂ ਦੀ ਜਿਹੜੀ ਇੰਨੀ ਹਾਲਤ ਮਾੜੀ ਹੁੰਦਿਆਂ ਵੀ ਜੇ ਇਹਨਾਂ ਸਰਕਾਰਾਂ ਨੂੰ ਨਹੀਂ ਸੋਚ ਆਉਂਦੀ ਤੇ ਵਾਅਦੇ ਨਾ ਕਰਨ। ਵਾਹਿਗੁਰੂ ਜੀ ਕਾ ਖਾਲਸਾ।
ਦੋਸਤੋ, ਇਹ ਸਨ ਸਰਹੱਦੀ ਤਹਿਸੀਲ Ajnala ਦੇ ਉਹਨਾਂ ਗਿਆਰਾਂ ਪਿੰਡਾਂ ਦੇ ਕਿਸਾਨ ਜਿਨ੍ਹਾਂ ਦੀਆਂ ਜ਼ਮੀਨਾਂ Raavi ਦਰਿਆ ਤੋਂ ਪਾਰ ਹਨ। ਉਹਨਾਂ ਕਿਸਾਨਾਂ ਨੇ ਦੱਸਿਆ ਕਿ ਸਾਨੂੰ ਖੇਤੀ ਕਰਦੇ ਸਮੇਂ ਕਿਹੜੀਆਂ-ਕਿਹੜੀਆਂ ਮੁਸ਼ਕਲਾਂ ਆਉਂਦੀਆਂ ਹਨ। ਸੋ ਅਸੀਂ ਵੀ ਇਹਨਾਂ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ Ajit WebTV ਦੇ ਮਾਧਿਅਮ ਜ਼ਰੀਏ ਸਰਕਾਰ ਤੱਕ ਪਹੁੰਚਾਵਾਂਗੇ। ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੀ ਸਰਕਾਰਾਂ ਇਹਨਾਂ ਕਿਸਾਨਾਂ ਦੀ ਕਦੋਂ ਬਾਂਹ ਫੜਦੀਆਂ ਹਨ। Ajit WebTV ਲਈ ਗੁਰਪ੍ਰੀਤ ਸਿੰਘ ਢਿੱਲੋਂ, Ajnala.